ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮੈਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਨ ਲੱਗੀ ਹਾਂ। ਇਹ ਮੈਂ ਸੂਟ ਸਟਿਚ ਕਰਕੇ ਤਿਆਰ ਕੀਤਾ ਸੀ ਤੇ ਇਹਦੀ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਭੁੱਲ ਗਈ। ਉਸ ਸਮੇਂ ਮੈਂ ਨਹੀਂ ਸ਼ੇਅਰ ਕੀਤੀ ਜਦੋਂ ਇਹ ਸੂਟ ਨੂੰ ਸਟਿਚ ਕੀਤਾ, ਤੇ ਮੈਂ ਤੁਹਾਡੇ ਨਾਲ ਇਹਦੇ ਪੌਂਚਿਆਂ ਦਾ ਡਿਜ਼ਾਈਨ ਸ਼ੇਅਰ ਕਰਦੀ ਹਾਂ। ਮੇਬੀ ਤੁਹਾਨੂੰ ਵੀਡੀਓ ਦੇ ਵਿੱਚ ਦਿਸਦਾ ਹੋਊਗਾ। ਤੇ ਇਹ ਆ ਜੀ ਕਮੀਜ਼। ਕਮੀਜ਼ ਦੇ ਵਿੱਚ ਆਪਾਂ ਨੇ ਨੈਕ ਡਿਜ਼ਾਈਨ ਬਣਾ ਕੇ ਤਿਆਰ ਕੀਤਾ, ਬਹੁਤ ਸੋਹਣਾ। ਬਟ ਮੈਂ ਜਿਹੜੀ ਲੈਸ ਆ ਉਹ ਥੋੜ੍ਹੀ ਜਿਹੀ ਲਾਈਟ ਕਲਰ ਦੀ ਲਾਈ ਆ। ਆਪਾਂ ਨੇ ਬੀ ਸ਼ੇਪ ਨੈਕ ਤਿਆਰ ਕੀਤਾ। ਇਹ ਨੇ ਉਹਦੇ ਚਾਕ। ਆਪਾਂ ਇਹਦੇ ਉੱਪਰ ਇਸ ਤਰੀਕੇ ਨਾਲ ਗੁੰਮ ਲੈਸ ਲਾਈ ਆ ਕਿ ਕੱਪੜਾ ਵੀ ਬਿਲਕੁਲ ਪੁੱਠਾ ਨਹੀਂ ਹੋਇਆ ਤੇ ਕੋਈ ਵੀ ਸੀਣ ਪੱਲੇ ਤੇ ਨਾ ਉੱਪਰ ਸ਼ੋਅ ਹੁੰਦੀ ਆ, ਨਾ ਹੇਠਾਂ ਸ਼ੋਅ ਹੁੰਦੀ ਆ। ਆਪਾਂ ਨੈਕਸਟ ਕਿਸੇ ਵੀਡੀਓ 'ਚ ਤੁਹਾਡੇ ਨਾਲ ਦੱਸਾਂਗੇ। ਇਹ ਆ ਜੀ ਉਹਦਾ ਬੀ ਨੈਕ ਗਲਾ, ਜਿਹੜਾ ਆਪਾਂ ਪੇਸਟਿੰਗ ਪੇਪਰ ਲਾ ਕੇ ਤਿਆਰ ਕੀਤਾ ਆ। ਮੇਬੀ ਤੁਹਾਨੂੰ ਵੀਡੀਓ ਦੇ ਵਿੱਚ ਸ਼ੋਅ ਹੁੰਦਾ ਹੋਊਗਾ। ਇਹ ਇਹਦੀਆਂ ਆਪਾਂ ਬਾਹਾਂ ਤੇ ਕੰਮ ਕੀਤਾ ਆ, ਸਪੋਲੀਆ ਲੈਸ ਲਾ ਕੇ ਪੇਸਟਿੰਗ ਪੇਪਰ ਦੇ ਨਾਲ ਬਾਹਾਂ ਤਿਆਰ ਕੀਤੀਆਂ ਨੇ। ਸੋ ਮੈਨੂੰ ਲੱਗਿਆ ਕਿ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।